ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅਸੀਂ Arsh Collections ਸ਼੍ਰੀ Muktsar ਸਾਹਿਬ ਤੋਂ। ਦੇਖੋ ਜੀ, ਵਿਆਹ ਸ਼ਾਦੀ ਲਈ ਵੈਰਾਈਟੀ ਆ ਚੁੱਕੀ ਹੈ। ਸ- ਅਹ ਬਹੁਤ ਸੋਹਣੇ ਸੋਹਣੇ ਸੂਟ ਆਏ ਹੋਏ ਆ। ਦੇਖੋ, ਅੱਜ ਆਪਾਂ ਤੁਹਾਨੂੰ ਇੱਕ ਸੈਂਪਲ ਦੇ ਤੌਰ ਤੇ ਸੂਟ ਦਿਖਾਉਣ ਜਾ ਰਹੇ ਹਾਂ। ਵੇਖੋ, ਸੂਟ ਕਿੱਡਾ ਸੋਹਣਾ ਹੈਗਾ, ਨਾਲ ਚਨੌਨ ਦਾ ਦੁਪੱਟਾ, ਦੁਪੱਟੇ ਤੇ ਵੀ ਵਰਕ ਹੈ। ਇਦਾਂ ਆਪਾਂ ਇੱਕ ਤੁਹਾਨੂੰ ਹੋਰ ਸੂਟ ਐਦਾ ਸੈਂਪਲਿੰਗ ਤੌਰ ਤੇ ਦਿਖਾਵਾਂਗੇ। ਬਹੁਤ ਸੋਹਣੇ ਸੋਹਣੇ ਸੂਟ ਆਏ ਆ। ਇਹਨਾਂ ਦੇ ਵਿੱਚ ਆਪਾਂ ਜਿਹੜੇ ਸੂਟ ਆਏ ਹੋਏ ਆ, ਧਿਆਨ ਨਾਲ ਦੇਖੋ ਜੀ, ਸਿਰਫ ਗਲੇ ਤੇ ਵਰਕ ਹੈ। ਦੁਪੱਟਾ ਇਹਦਾ, ਦੁਪੱਟਾ ਵੇਖੋ ਜੀ, ਕਿੱਡਾ ਸੋਹਣਾ ਦੁਪੱਟਾ, ਬਹੁਤ ਹੈਵੀ ਦੁਪੱਟਾ ਹੈ। ਇਹਦੇ ਨਾਲ ਨਾਲ ਆਪਾਂ ਤੁਹਾਨੂੰ ਇਹ ਵੀ ਦੱਸਣ ਜਾ ਰਹੇ ਹਾਂ ਜੀ, ਲਹਿੰਗੇ ਵੀ ਆ ਚੁੱਕੇ ਆ। ਦੇਖੋ ਜੀ, ਆਪਾਂ ਤੁਹਾਨੂੰ ਇੱਕ ਲਹਿੰਗਾ ਵੀ ਦਿਖਾਉਣ ਜਾ ਰਹੇ ਹਾਂ, ਬਿਲਕੁਲ ਪਿਓਰ ਹੈਂਡ ਵਰਕ ਦਾ ਲਹਿੰਗਾ। ਲਹਿੰਗਾ ਦੇਖੋ ਕਿੱਡਾ ਸੋਹਣਾ ਹੈ। ਇਹਦੇ ਨਾਲ ਜਿਹੜੀ ਚੋਲੀ ਹੈਗੀ, ਬਹੁਤ ਸੋਹਣੀ ਚੋਲੀ ਹੈ। ਜੇ ਤੁਸੀਂ ਇਹਨਾਂ ਸੂਟਾਂ ਨੂੰ ਬਾਈ ਕਰਨਾ ਹੈਗਾ ਤਾਂ ਸਾਡੇ Arsh Collections ਸ਼੍ਰੀ Muktsar ਸਾਹਿਬ ਦੋ ਮੰਜ਼ਿਲਾ ਸ਼ੋਰੂਮ ਤੇ ਆ ਸਕਦੇ ਹੋ। ਦੇਖੋ, ਆਪਾਂ ਤੁਹਾਨੂੰ ਇੱਕ ਆਫਰ ਵੀ ਦੇਣ ਜਾ ਰਹੇ ਹਾਂ। ਜੇ ਤੁਸੀਂ ਦਸ ਹਜ਼ਾਰ ਦੀ ਸ਼ਾਪਿੰਗ ਕਰਦੇ ਹੋ ਤਾਂ ਆਪਾਂ ਤੁਹਾਨੂੰ ਇੱਕ ਡਬਲ ਬੈੱਡ ਮੌਂਟੀ ਕਾਰਲੋ ਦਾ ਕੰਬਲ ਫ੍ਰੀ ਦਵਾਂਗੇ। ਜੇ ਮੰਨ ਲਓ ਤੁਸੀਂ ਵੀਹ ਹਜ਼ਾਰ ਦੀ ਸ਼ਾਪਿੰਗ ਕਰਦੇ ਹੋ, ਆਪਾਂ ਦੋ ਕੰਬਲ ਤੁਹਾਨੂੰ ਫ੍ਰੀ ਦਵਾਂਗੇ। ਇਹਦੇ ਵਿੱਚ ਆਪਾਂ ਤੁਹਾਨੂੰ ਇੱਕ ਹੋਰ ਹੋਰ ਦੱਸਣ ਜਾ ਰਹੇ ਹਾਂ, ਜਿੱਦਾਂ ਕਿ ਵਿਆਹ ਸ਼ਾਦੀ ਲਈ ਬਾਗ ਬਹੁਤ ਜ਼ਰੂਰੀ ਹੈ, ਬਾਗ ਵੀ ਆ ਚੁੱਕੇ ਆ। ਦੇਖੋ ਕਿੱਡਾ ਹੈਵੀ ਬਾਗ ਹੈ। ਜੇ ਤੁਸੀਂ ਇਸ ਤੋਂ ਵੀ ਹੈਵੀ ਬਾਗ ਰੈਡੀ ਕਰਾਉਣਾ ਤਾਂ ਤੁਸੀਂ ਸਾਨੂੰ ਆਰਡਰ ਦੇ ਸਕਦੇ ਹੋ। ਜੇ ਤੁਸੀਂ ਇੱਥੇ ਵਿਜ਼ਿਟ ਕਰੋ ਜਾਂ ਨਹੀਂ ਤਾਂ ਸਾਨੂੰ ਕਾਲ ਕਰੋ। ਸਾਡਾ ਨੰਬਰ ਨੱਬੇ ਪੰਜ ਸੌ ਤਿੰਨ ਬਾਰਾਂ ਪੰਜ ਸੌ ਸਤਾਰਾਂ ਹੈ।